ਜਲੋਟਾ ਜੀ, ਕਸਾਬਾ ਮੁਹੱਲਾ ਹੈ।
ਇਹ ਜਿਹੜਾ ਮਕਾਨ ਡਿੱਗਿਆ, ਕਿੱਦਾਂ ਹੋਇਆ ਵਾ ਸਾਰਾ ਤੇ ਕੋਈ ਨੁਕਸਾਨ ਕੋਈ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ। ਕਾਫੀ ਪੁਰਾਣੀ ਬਿਲਡਿੰਗ ਸੀ। ਹਫ਼ਤੇ 10 ਦਿਨ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਉਹਦੇ ਨਾਲ ਹੀ ਇਹ ਗਾਰੇ ਦੀ ਪੁਰਾਣੀ ਬਣੀ ਹੋਈ ਸੀ, ਉਹਨਾਂ ਹੀ ਕੁਝ ਹੋਇਆ ਜੀ। ਪਹਿਲੇ ਕਾਰਪੋਰੇਸ਼ਨ ਨੇ ਨੋਟਿਸ ਵੀ ਲਾਇਆ ਸੀ ਥੋੜ੍ਹੇ ਦਿਨ ਪਹਿਲਾਂ, ਤੇ ਉਹ ਕੋਈ ਇਹਨਾਂ ਦਾ ਹੈ ਨਹੀਂ ਕੋਈ ਵਾਲੀ ਵਾਰਸ ਇੱਥੇ, ਉਹਦੇ ਕਰਕੇ ਹੁਣ ਡਿੱਗੀ ਆ ਤੇ ਹੁਣ ਇਹਨਾਂ ਬੱਤੀ ਵੀ ਗਈ ਆ ਤੇ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ। ਆਵਾਜਾਈ ਵੀ ਸੀਗੀ ਸਵੇਰੇ, ਪਰ ਨਹੀਂ, ਬਚਾਅ ਹੋ ਗਿਆ।
ਜਿਹੜੇ ਹੋਰ ਇਮਾਰਤਾਂ ਸ਼ਹਿਰ 'ਚ ਇੱਦਾਂ ਦੀ ਹੈਗੀਆਂ, ਕਾਰਪੋਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਜਿੱਦਾਂ ਤੁਹਾਡੇ ਵੱਲੋਂ?
ਕਾਰਪੋਰੇਸ਼ਨ ਨੂੰ ਚਾਹੀਦਾ ਜੀ ਕਿ ਆਪਣੇ ਆਪਣੇ ਸਤਰ ਤੇ ਕਾਰਵਾਈ ਕਰੇ, ਜਿਹੜੀਆਂ ਡਿੱਗਣ ਵਾਲੀਆਂ ਆਪ ਹੀ ਢਾਹ ਦਿਓ ਉਹਨੂੰ, ਇਹਦਾ ਕਿਸੇ ਦੇ ਸਿਰ ਤੇ ਆਉਣਗੀਆਂ, ਜਾਨ ਮਾਲ ਦਾ ਨੁਕਸਾਨ ਹੋ ਸਕਦਾ। ਹੁਣ ਪਿੱਛੇ ਦਿਨੀ ਮੰਡੀ 'ਚ ਵੀ ਡਿੱਗੀ ਸੀ, ਉੱਥੇ ਵੀ ਬਚਾਅ ਹੋ ਗਿਆ, ਇੱਥੇ ਵੀ ਬਚਾਅ ਹੋ ਗਿਆ। ਰੱਬ ਇੱਕ ਦੋ ਵਾਰੀ ਬਚਾ ਲੈਂਦਾ ਜੀ, ਤੀਜੀ ਵਾਰੀ ਨਹੀਂ ਕਿਸੇ ਨੇ ਸਾਥ ਦੇਣਾ।
ਤੁਹਾਨੂੰ ਲੱਗਦਾ ਕਿ ਕਾਰਪੋਰੇਸ਼ਨ ਜਿਹੜਾ ਵਾ ਉਹ ਇੱਦਾਂ ਦੀ ਉਮੀਦ ਕਰ ਕਿ ਘਟਨਾ ਹੋਵੇ ਇੱਦਾਂ ਦੀ ਜਾਨ ਮਾਲ ਦੀ, ਤਾਂ ਹੀ ਉਹਨਾਂ ਨੂੰ ਸੀਖ ਆਵੇ ਕਿ ਇਹ?
ਬਿਲਕੁਲ ਜੀ, ਇਹ ਕੁੰਭਕਰਨੀ ਨੀਂਦ ਸੁੱਤੇ ਹੋਏ ਆ। ਸ਼ਹਿਰ ਦੇ ਹਾਲਾਤ ਬੱਦਰ ਹੋਏ ਹੋਏ ਆ। ਬੜੀਆਂ ਬਿਲਡਿੰਗਾਂ ਇਹੋ ਜਿਹੀਆਂ ਜਿਹੜੀਆਂ ਨੋਟਿਸ ਆਈਆਂ ਹੋਈਆਂ, ਪਰ ਨਹੀਂ ਕੋਈ ਪੁੱਛ ਪੜਤਾਲ ਹੈ ਨਹੀਂ ਇਹਨਾਂ ਦੀ। ਮੇਰੇ ਹਿਸਾਬ ਨਾਲ ਤਾਂ ਜੀ ਇਹ ਹੋਣਾ ਚਾਹੀਦਾ ਹੈ ਕਿ ਕਾਰਪੋਰੇਸ਼ਨ ਨੂੰ ਆਪ ਹੀ ਢਾਹ ਦੇਣੀਆਂ ਚਾਹੀਦੀਆਂ।
ਸਰ, ਆਉਣ ਵਾਲੇ ਦਿਨਾਂ 'ਚ ਤੁਸੀਂ ਕਾਰਪੋਰੇਸ਼ਨ ਕੋਲ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਲੋਕਾਂ ਦੀ ਜਾਨਾਂ ਨੂੰ ਬਚਾਇਆ ਜਾਵੇ। ਐਡੇ ਜ਼ਬਰਦਸਤ ਮੀਂਹ ਪੈ ਰਹੇ ਆ, ਐਡੀ ਤਕੜੀ ਬਿਲਡਿੰਗ ਡਿੱਗੀ ਆ, ਇਹਨੇ ਕਈ ਬੰਦੇ ਲੈ ਜਾਣੇ ਸੀਗੇ। ਕੋਈ ਬੰਦਾ ਮਰੂਗਾ ਫੇਰ ਕਾਰਪੋਰੇਸ਼ਨ ਜਾਗਰੂਕ ਹੋਊਗੀ, ਉੱਦਾਂ ਕਿਸੇ ਨੇ ਜਾਗਰੂਕ ਨਹੀਂ ਹੋਣਾ ਜੀ।
ਕੀ ਸਰ, ਇਹ ਜਿਹੜਾ ਮਲਬਾ ਡਿੱਗਿਆ, ਇਹਨੂੰ ਕਦੋਂ ਤੱਕ ਖਾਲੀ ਕਰਵਾਇਆ ਜਾਊਗਾ ਜਾਂ ਕਾਰਪੋਰੇਸ਼ਨ ਕੋਈ